2024 ਨੂੰ ਕਰਦੇ ਸੀ ਅੰਡਰ ਸੈਕਸ਼ਨ 304 194 2 ਪੀ 99 ਇਹਦਾ ਐ ਹੈਗਾ ਕਿ ਮੰਗਾ ਸਿੰਘ ਨਾਮ ਦਾ ਬੰਦਾ ਹੈਗਾ ਉਹ ਜਦੋਂ ਤਾਰਾਂ ਵਾਲੇ ਪੁਲ ਤੋਂ ਤਰਨਤਾਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕਨਵੈਨਸ ਤੇ ਤੇ ਉਹਦੇ ਸਾਹਮਣੇ ਇੱਕ ਇੱਕ ਗਲੈਂਜ਼ਾ ਕਾਰ ਆਈ ਤੇ ਤੈਨੂੰ ਰੋਕਿਆ ਤੇ ਚਾਰਜ ਨੇ ਉਤਰਾਈ ਉਹਦੇ ਵਿੱਚ ਇੱਕ ਲੇਡੀ ਵੀ ਸੀਗੀ ਤੇ ਇਹਦੇ ਕੋਲੋਂ ਇਹਦਾ ਮੋਬਾਈਲ ਫੋਨ ਤੇ ਹੋਰ ਚੀਜ਼ਾਂ ਇਹਦੇ ਕੋਲੋਂ ਖੋ ਕੇ ਦੇ ਕਾਰਪ ਜਾ ਕੇ ਲੈ ਗਏ ਤੇ ਜਿਵੇਂ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਐਫਐਸ ਦਰਜ ਕੀਤੀ ਇਹ ਮਸਲਾ ਸਪਿਰੇ 3 ਵਜੇ ਦਾ ਜਿਵੇਂ ਇਤਲਾਹ ਮਿਲੀ ਤੇ ਪੁਲਿਸ ਨੇ ਐਫਐਸ ਦਰਜ ਕੀਤੀ ਤੇ ਨਾਲ ਦੇ ਨਾਲ ਹੀ ਅਸੀਂ ਟੀਮਸ ਬਣਾ ਕੇ ਇਹਨਾਂ ਨੂੰ ਫੜਨ ਲਈ ਪੂਰੇ ਯਤਨ ਕੀਤੇ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਰੈਸਟ ਕਰਨ ਦੀ ਕਾਮਯਾਬੀ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਐਲਾਈਸ ਕੁਰੀ ਤੇ ਦੂਸਰੀ ਲੇਡੀ ਹੈ ਤਮੰਨਾ ਵਾਈਫ ਆਫ ਸੁਨੀਲ ਸ਼ਰਮਾ ਜਿਹੜਾ ਗੁਰੀ ਹੈ ਤੇ ਤਮੰਨਾ ਦੋਨਾਂ ਦੀ ਉਮਰ ਕਰੀਬ 22 ਸਾਲ ਹੀ ਹੈ ਤੇ ਗੁਰੀ ਅਠਵੀਂ ਪਾਸ ਪੜਿਆ ਤੇ ਤਮੰਨਾ ਨੇ ਹਾਲ ਰਿਵੀਲ ਨਹੀਂ ਕੀਤਾ ਉਹ ਕਿੰਨਾ ਕੋ ਪੜੀ ਹੈ ਤੇ ਉਸ ਤੋਂ ਇਲਾਵਾ ਜਿਹੜਾ ਗੁਰੀ ਹੈ ਉਹ ਆਪਣੇ ਫਾਦਰ ਸਾਹਿਬ ਨਾਲ ਕਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਤਮੰਨਾ ਉਹ ਕਰਦਾ ਦਾ ਹੀ ਕੰਮ ਕਰਦੀ ਹੈ ਜੀ ਇਹ ਡਰਗਡਿਕ ਵੀ ਹੈਗੇ ਜੋ ਪਤਾ ਚੱਲੇ ਹੈ ਦੋਨੋਂ ਤੇ ਇਹਨਾਂ ਤੋਂ ਆਪਣਾ ਰਿਕਵਰੀ ਹੋਈ ਹੈ ਕਲੈਂਜ਼ਾ ਕਾਬ ਜਿਹੜੀ ਇਹਨਾਂ ਨੇ ਕੀਤੀ ਸੀ ਜਿੱਤ ਵਿੱਚ ਅ ਅਟੈਂਪਟ ਜਿਹੜੇ સ્ਨੈਚ ਸਨਾਚਿੰਗ ਲਈ ਕੀਤੀ ਸੀ ਉਹ ਵੀ ਅਸੀਂ ਕਰ ਲਈ ਰਿਕਵਰ ਤੇ ਜਿਹੜਾ ਫਰਸਟ ਮੈਚ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਚੁੱਕੇ ਆ ਤੇ ਬਾਕੀ ਅ ਪ੍ਰੀਲੀਮਿਨਰੀ ਹੈਗਾ ਜਿਹੜਾ ਗੁਰਦੇਵ ਨੂੰ ਅਸੀਂ 8 12 ਨੂੰ ਰੈਸੀ ਪਸੇ ਤਮੰਨ ਨੂੰ 9 9 ਯਾਗੀ ਅਰੈਸਟ ਕੀਤਾ ਤੇ ਬਾਕੀ ਅਸੀਂ ਨਾ ਰਿਮਾਂਡ ਲੱਗੇ ਤੇ ਪੁੱਛ ਕੇ